ਸੁਲਤਾਨਪੁਰ ਲੋਧੀ ਦੇ ਪਿੰਡ ਤੋਤੀ 'ਚ ਨਸ਼ਾ ਤਸਕਰ ਦੀ ਨਾਜਾਇਜ਼ ਉਸਾਰੀ ਤੇ ਚੱਲਿਆ ਪ੍ਰਸ਼ਾਸਨ ਦਾ ਪੀਲਾ ਪੰਜਾ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਜ਼ਿਲ੍ਹਾ ਪੁਲਿਸ ਕਪੂਰਥਲਾ ਵੱਲੋਂ ਐਸਐਸਪੀ ਕਪੂਰਥਲਾ ਗੌਰਵ ਤੁਰਾ ਦੀ ਅਗਵਾਈ ਵਿੱਚ ਸਬ ਡਿਵੀਜ਼ਨ ਸੁਲਤਾਨਪੁਰ ਲੋਧੀ ਵਿੱਚ ਪੈਂਦੇ ਪਿੰਡ ਤੋਤੀ ਵਿਖੇ ਇੱਕ ਨਸ਼ਾ ਤਸਕਰ ਦੇ ਘਰ ਨੂੰ ਜੇਸੀਬੀ ਮਸ਼ੀਨ ਨਾਲ ਢਾਹਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਸਪੀ ਕਪੂਰਥਲਾ ਨੇ ਦੱਸਿਆ ਕਿ ਪਿੰਡ ਤੋਤੀ ਦੇ ਰਹਿਣ ਵਾਲੇ ਨਸ਼ਾ ਤਸਕਰ ਸੁਰਜੀਤ ਸਿੰਘ ਦੇ ਘਰ ਤੇ ਇਹ ਕਾਰਵਾਈ ਕੀਤੀ ਗਈ ਹੈ ਅਤੇ ਇਸ ਦੇ ਖਿਲਾਫ ਸੱਤ ਮਾਮਲੇ ਐਨਡੀਪੀਐਸ ਐਕਟ ਦੇ ਤਹਿਤ ਦਰਜ ਹਨ ਅਤੇ ਇਸ ਦੀ ਪਤਨੀ ਬਿੱਲੋ ਖਿਲਾਫ ਵੀ ਨਸ਼ਾ ਤਸਕਰੀ ਦੇ ਚਾਰ ਮਾਮਲੇ ਦਰਜ ਹਨ। ਇਸ ਦਾ ਲੜਕਾ ਰਾਹੁਲ, ਜੋ ਕਿ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ, ਉਸ ਦੇ ਖਿਲਾਫ ਵੀ ਸੱਤ ਮਾਮਲੇ ਨਸ਼ਾ ਤਸਕਰੀ ਦੇ ਦਰਜ ਹਨ। ਐਸਐਸਪੀ ਤੂਰਾ ਨੇ ਕਿਹਾ ਕਿ ਇਹ ਕਾਰਵਾਈ ਜ਼ਿਲ੍ਹਾ ਪੁਲਿਸ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਮਿਲ ਕੇ ਬੀਡੀਪੀਓ ਦੇ ਹੁਕਮਾਂ ਤੇ ਕੀਤੀ ਗਈ ਹੈ ਅਤੇ ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੀ ਕਾਰਵਾਈ ਕਪੂਰਥਲਾ ਦੇ ਪਿੰਡ ਬੂਟ ਨਾਜਾਇਜ਼ ਉਸਾਰੀਆਂ ਖਿਲਾਫ ਕੀਤੀ ਗਈ ਹੈ। ਉਨ੍ਹਾਂ ਕਿਹਾ ਕਿ ਸਰਕਾਰ ਵੱਲੋਂ ਸ਼ੁਰੂ ਕੀਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਆਉਣ ਵਾਲੇ ਦਿਨਾਂ ਵਿੱਚ ਵੀ ਇਹ ਕਾਰਵਾਈ ਇਸੇ ਤਰ੍ਹਾਂ ਜਾਰੀ ਰਹੇਗੀ। ਇਸ ਦੌਰਾਨ ਐਸਐਸਪੀ ਕਪੂਰਥਲਾ ਨੇ ਕਿਹਾ ਕਿ ਨਸ਼ਾ ਤਸਕਰਾਂ ਦੀ ਮਦਦ ਕਰਨ ਵਾਲੀਆਂ ਕਾਲੀਆਂ ਭੇਡਾਂ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ। ਉਨ੍ਹਾਂ ਲੋਕਾਂ ਕੇ ਸਹਿਯੋਗ ਦੀ ਮੰਗ ਕੀਤੀ ਹੈ। ਇਸ ਮੌਕੇ ਡੀਐਸਪੀ ਸੁਲਤਾਨਪੁਰ ਲੋਧੀ ਗੁਰਮੀਤ ਸਿੰਘ ਅਤੇ ਐਸਐਚਓ ਸੁਲਤਾਨਪੁਰ ਲੋਧੀ ਹਰਗੁਰਦੇਵ ਸਿੰਘ ਹਾਜ਼ਰ ਸਨ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਹੈ, ਉਹਦੀ ਲੜੀ ਦੇ ਵਿੱਚ ਹੀ ਜਿਹੜੀ ਕਪੂਰਥਲਾ ਪੁਲਿਸ ਵੱਲੋਂ ਬੜੀ ਨਸ਼ਿਆਂ ਦੇ ਖਿਲਾਫ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਉਹਦੀ ਲੜੀ ਦੇ ਵਿੱਚ ਹੀ ਅੱਜ ਅਸੀਂ ਅਮ, ਜਿਹੜਾ ਬੂਟ ਪਿੰਡ ਹੈਗਾ ਹੈ, ਉੱਥੇ ਵੀ ਅਸੀਂ ਡੈਮੋਲੀਸ਼ਨ ਜਿਹੜੀ ਕੀਤੀ ਸੀਗੀ ਭੁਲੱਥ ਹਲਕੇ 'ਚ। ਉਸ ਤੋਂ ਬਾਅਦ ਅਸੀਂ ਸੁਲਤਾਨ ਅ, ਕੁਲਾ- ਕਪੂਰਥਲਾ ਦੇ ਵਿੱਚ ਵੀ ਜਿਹੜਾ ਡਰੱਗ ਹੌਟਸਪੌਟ ਸਾਡਾ ਸੀਗਾ, ਉੱਥੇ ਵਿੱਚ ਨਜਾਇਜ਼ ਉਸਾਰੀਆਂ ਦੇ ਉੱਤੇ ਜਿਹੜਾ ਇਹ ਕਾਰਵਾਈ ਕੀਤੀ ਸੀਗੀ ਤੇ ਅੱਜ ਅਸੀਂ ਸੁਲਤਾਨਪੁਰ ਲੋਧੀ ਹਲਕੇ ਦੇ ਵਿੱਚ ਜਿਹੜਾ ਤੋਤੀ ਪਿੰਡ ਹੈਗਾ ਹੈ, ਉੱਥੇ ਇਹ ਨਜਾਇਜ਼ ਉਸਾਰੀਆਂ ਦੀ ਜਿਹੜੀ ਉੱਤੇ ਜਿਹੜੀ ਕਾਰਵਾਈ ਜਿਹੜੀ ਸ- ਆ, ਕਾਨੂੰਨ ਅਨੁਸਾਰ ਕਾਰਵਾਈ ਅਮਲ ਚ ਲਿਆ ਰਹੇ ਹਾਂ। ਇਹ ਜਿਹੜੀ ਕਾਰਵਾਈ ਹੈ, ਇਹ ਬੀਡੀਪੀਓ ਸਾਹਿਬ ਦੇ ਹੁਕਮਾਂ ਅਨੁਸਾਰ ਤਰਤੀਬ ਤਹਿਤ ਜਿਹੜੀ ਕੀਤੀ ਜਾ ਰਹੀ ਹੈ। ਅ, ਅ, ਜਿਹੜਾ ਇਹ ਜਿਹੜਾ ਘਰ ਹੈ, ਬੈਕਗ੍ਰਾਉਂਡ ਚੈੱਕ ਕਰਨ ਤੇ ਇਹ ਪਤਾ ਲੱਗਿਆ ਹੈ ਕਿ ਘਰ ਸੁਰਜੀਤ ਸਿੰਘ ਦਾ ਘਰ ਹੈਗਾ ਹੈ, ਜਿਹਦੇ ਉੱਤੇ ਸੱਤ ਮੁਕੱਦਮੇ ਐਨਡੀਪੀਐਸ ਐਕਟ ਦੇ ਤੇ ਕਾਫੀ ਮੁਕੱਦਮੇ ਕਮਰਸ਼ੀਅਲ ਕੁਆਂਟੀਟੀ ਐਨਡੀਪੀਐਸ ਐਕਟ ਦੇ ਵੀ ਦਰਜ ਸਨ। ਸੁਰਜੀਤ ਸਿੰਘ ਦੀ ਵਾਈਫ ਜਿਹੜੀ ਬਿੱਲੋ ਹੈ, ਉਹਦੇ ਉੱਤੇ ਵੀ ਚਾਰ ਮੁਕੱਦਮੇ ਐਨਡੀਪੀਐਸ ਦੇ ਦਰਜ ਹਨ ਅਤੇ ਜਿਹੜਾ ਸੁਰਜੀਤ ਸਿੰਘ ਦਾ ਮੁੰਡਾ ਹੈ ਰਾਹੁਲ, ਉਹਦੇ ਉੱਤੇ ਵੀ ਜਿਹੜੇ ਸੱਤ ਮੁਕੱਦਮੇ ਸਮੇਤ ਕਮਰਸ਼ੀਅਲ ਕੁਆਂਟੀਟੀ ਐਨਡੀਪੀਐਸ ਐਕਟ ਦੇ ਮੁਕੱਦਮੇ ਉਹ ਦਰਜ ਸੀਗੇ। ਇਹ ਜਿਹੜਾ ਪੂਰਾ ਪਰਿਵਾਰ ਸੀ, ਇਹੀ ਨਸ਼ਾ ਵੇਚਣ ਦਾ ਜਿਹੜਾ ਵੱਡੇ ਪੱਧਰ ਤੇ ਕੰਮ ਕਰਦਾ ਸੀ ਤੇ ਅੱਜ ਇਹਨਾਂ ਦੇ ਉੱਤੇ ਜਿਹੜੀ ਕਾਨੂੰਨ ਅਨੁਸਾਰ ਮੁਕੰਮਲ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ।
ਅ, ਹੋਰ ਵੀ ਜ਼ਿਲ੍ਹੇ ਦੇ ਵਿੱਚ ਕਾਫੀ ਪਿੰਡ ਨੇ ਨਸ਼ਿਆਂ ਦੇ ਨਾਲ ਪ੍ਰਭਾਵਿਤ ਨੇ। ਜੇਕਰ ਗੱਲ ਕਰੀਏ ਸੁਲਤਾਨਪੁਰ ਲੋਧੀ ਹਲਕੇ ਦੀ, ਤਾਂ ਇੱਥੇ ਵੀ ਲਾਠੀਆਂਵਾਲ, ਤੋਤੀ, ਮਨਿਆਲਾ, ਸੇਚਾ ਨਸ਼ੇ ਦੇ ਗੜ੍ਹ ਮੰਨੇ ਜਾਂਦੇ ਨੇ। ਤੇ ਜਿਹੜੀਆਂ ਸੱਤ ਸੱਤ ਮੰਜ਼ਲਾਂ ਕੋਠੀਆਂ, ਵੱਡੀਆਂ ਵੱਡੀਆਂ ਕੋਠੀਆਂ ਜਿਹੜੀਆਂ ਇੱਥੇ ਬਣਾਈਆਂ ਗਈਆਂ ਨੇ, ਉਹਨਾਂ ਉੱਤੇ ਪੀਲਾ ਪੰਜਾ ਕਦੋਂ ਚੱਲਣ ਜਾ ਰਿਹਾ?
ਬਿਲਕੁਲ, ਅੱਜ ਜਿਵੇਂ ਕਿ ਮੈਂ ਦੱਸਿਆ, ਅੱਜ ਇਹਦੀ ਅ, ਸੁਲਤਾਨਪੁਰ ਲੋਧੀ ਹਲਕੇ ਦੇ ਵਿੱਚ ਇਹਦੀ ਸ਼ੁਰੂਆਤ ਹੋ ਗਈ ਹੈ ਤੇ ਉਹਦੀ ਲੜੀ ਦੇ ਵਿੱਚ ਹੋਰ ਵੀ ਜਿਹੜੇ ਅ, ਨਾਜਾਇਜ਼ ਉਸਾਰੀਆਂ ਹੋਣਗੀਆਂ, ਅ, ਉਹਦਾ ਉਹਦੇ ਉੱਤੇ ਜਿਹੜੀ ਕਾਨੂੰਨ ਅਨੁਸਾਰ ਕਾਰਵਾਈ ਜਿਹੜੀ ਪ੍ਰਕਿਰਿਆ ਤਹਿਤ ਹੀ ਜਿਹੜੀ ਕੀਤੀ ਜਾਊਗੀ।
ਕੋਠੀਆਂ ਤੇ ਇਹਨਾਂ ਦੀਆਂ ਟੁੱਟੀਆਂ ਜਾ ਰਹੀਆਂ ਨੇ, ਜਿਹੜੀਆਂ ਇਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਉਹ ਵੀ ਹੁਣ ਜ਼ਬਤ ਹੋਣ ਜਾ ਰਹੀਆਂ ਕਿ ਨਹੀਂ?
ਨਹੀਂ, ਬਿਲਕੁਲ, ਅ, ਜਿਹੜਾ ਪ੍ਰਾਪਰਟੀ ਫਰੀਜ਼ਰ ਹੈਗਾ ਹੈ, ਉਹਦੇ ਉੱਤੇ ਵੀ ਲਗਾਤਾਰ ਕੰਮ ਹੋ ਰਿਹਾ। ਮੈਂ ਦੱਸਣਾ ਚਾਹਾਂਗਾ ਕਿ ਜਦੋਂ ਤੋਂ ਯੁੱਧ ਨਸ਼ਾ ਵਿਰੁੱਧ ਸ਼ੁਰੂ ਹੋਇਆ ਹੈ, ਕਪੂਰਥਲਾ ਪੁਲਿਸ ਵੱਲੋਂ ਸਾਢੇ ਤਿੰਨ ਕਰੋੜ ਰੁਪਏ ਦੀ ਜਿਹੜੀ ਜਾਇਦਾਦ ਹੈ ਉਹਨੂੰ ਫਰੀਜ਼ ਕਰਾਇਆ ਗਿਆ ਹੈ ਤੇ ਤਕਰੀਬਨ ਡੇਢ ਕਰੋੜ ਦੀ ਜਿਹੜੀ ਜਾਇਦਾਦ ਹੈ ਉਹ ਦਿੱਲੀ ਕੰਪੀਟੈਂਟ ਅਥਾਰਟੀ ਕੋਲ ਆਰਡਰ ਅਪਰੂਵ ਹੋਣ ਲਈ ਪੈਂਡਿੰਗ ਹੈਗੇ ਤੇ ਉਹਦੀ ਲੜੀ ਦੇ ਵਿੱਚ ਹੀ ਜਿਹੜਾ ਪ੍ਰਾਪਰਟੀ ਫਰੀਜ਼ਰ ਦਾ ਵੀ ਕੰਮ ਪੈਰਲਲੀ ਚੱਲ ਰਿਹਾ ਹੈਗਾ ਤੇ ਜਿੱਦਾਂ ਹੀ ਇਹਨੂੰ ਕਿਸੇ ਮੁਕੱਦਮੇ 'ਚ ਸਜ਼ਾ ਹੁੰਦੀ ਹੈ, ਉਹਦੀ ਪ੍ਰਾਪਰਟੀ ਦੀ ਨਿਲਾਮੀ ਵੀ ਕਰਾਈ ਜਾਊਗੀ।
ਜਿਹੜੇ ਆਰੋਪੀ ਨੇ ਹੁਣ ਫਿਲਹਾਲ ਜੇਲ੍ਹ 'ਚ ਨੇ ਜਾਂ ਕਿਤੇ ਜੀ?
ਹਾਂ, ਆਰੋਪੀ ਅਜੇ ਜੇਲ੍ਹ 'ਚ ਹੈਗਾ। ਇਹਨਾਂ ਦਾ ਮੁੰਡਾ ਰਾਹੁਲ ਜਿਹੜਾ ਉਹ ਭੱਜਿਆ ਹੋਇਆ ਹੈ। ਰੀਸੈਂਟਲੀ ਇਹਦੀ ਜਿਹੜੀ ਵਾਈਫ ਹੈ, ਤੀਜੇ ਮਹੀਨੇ ਉਹਦੇ ਉੱਤੇ ਜਿਹੜਾ ਅ, ਇੱਕ ਐਨਡੀਪੀਐਸ ਐਕਟ ਦੀ ਜਿਹੜੀ ਰਿਕਵਰੀ ਹੋਈ ਸੀ ਤੇ ਉਹਨੂੰ ਅਰੈਸਟ ਕੀਤਾ ਗਿਆ ਸੀ ਮਾਰਚ ਮਹੀਨੇ 'ਚ ਤੇ ਰਾਹੁਲ ਇਹਨਾਂ ਦਾ ਬੇਟਾ ਭੱਜਿਆ ਹੋਇਆ ਹੈ, ਉਹਨੂੰ ਅਸੀਂ ਜਿਹੜਾ ਛੇਤੀ ਛੇਤੀ ਜਿਹੜਾ ਕਾਬੂ ਕਰਾਂਗੇ।
ਹਾਂ, ਮੈਂ ਤੁਹਾਡਾ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਪ੍ਰਸ਼ਾਸਨ ਦੀ ਇਸ ਕਾਰਵਾਈ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਰ, ਬਹੁਤ ਵਧੀਆ ਪ੍ਰਸ਼ਾਸਨ ਕਰ ਰਹੀ ਹੈ ਕਾਰਵਾਈ। ਮਾਨਯੋਗ ਐਸਐਚ ਸਾਹਿਬ, ਡਿਪਟੀ ਸਾਹਿਬ, ਉਹਨਾਂ ਦੀ ਸਹਿਯੋਗ ਨਾਲ ਸਾਡੇ ਪਿੰਡ ਜੋ ਵੀ ਨਸ਼ਾ ਵੇਚੂਗਾ, ਉਹਦਾ ਇਦਾਂ ਹੀ ਹਾਲਤ ਹੋਊਗੀ। ਜੋ ਕਰੂਗਾ, ਉਹਨੂੰ ਨਸ਼ਾ ਛੁਡਾਊ ਕੇਂਦਰ 'ਚ ਸਰਕਾਰ ਨੇ ਮਦਦ ਕੀਤੀ ਆ। ਜੋ ਬੱਚੇ ਜਾ ਰਹੇ ਆ, ਨਸ਼ਾ ਕਰਦੇ ਸੀਗੇ, ਭੇਜ ਰਹੇ ਆ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ।
ਇੱਥੇ ਅੱਜ ਜਿਹੜਾ ਪੀਲਾ ਪੰਜਾ ਚੱਲਿਆ ਹੈ, ਇਸ ਨੂੰ ਸਹੀ ਮਹਿਸੂਸ ਕਰਦੇ ਹੋ?
ਹਾਂਜੀ। ਹਾਂਜੀ ਹਾਂਜੀ ਸਹੀ ਕਰਦੇ ਆ ਜੀ।
ਤੇ ਕੌਣ ਲੋਕ ਸਨ?
ਸਰ, ਨਸ਼ਾ ਤਸਕਰ ਸੀਗੇ, ਹਾਂਜੀ। ਨਸ਼ਾ
ਹੋਰ ਵੀ ਪਿੰਡ ਦੇ ਵਿੱਚ ਨਸ਼ਾ ਵਿਕਦਾ ਹੈ?
ਹਾਂ, ਹੁਣ ਬਹੁਤ ਫਰਕ ਪੈ ਗਿਆ ਜੀ।
ਅੱਛਾ।
ਹਾਂਜੀ, ਨੱਬੇ ਪਰਸੈਂਟ ਫਰਕ ਪੈ ਗਿਆ।
ਮੰਗ ਕਰਦੇ ਹੋ
ਕੋਈ ਪੀਣ ਵਾਲਾ ਹੋਊਗਾ ਹੋਊਗਾ, ਨਹੀਂ ਵੇਚਣ ਵਾਲੇ ਨਹੀਂ ਗਏ ਹੁਣ।
ਜਿਨ੍ਹਾਂ ਲੋਕਾਂ ਨੇ ਆਲੀਸ਼ਾਨ ਮਕਾਨ ਬਣਾਏ ਨੇ, ਘਰ ਬਣਾਏ ਨੇ ਨਸ਼ਾ ਵੇਚ ਕੇ, ਮੰਗ ਕਰਦੇ ਹੋ ਕਿ ਉਹਨਾਂ ਦੇ ਉੱਤੇ ਘਰਾਂ ਤੇ ਪੀਲਾ ਪੰਜਾ ਚੱਲੇ ਪਿੰਡ 'ਚ?
ਹਾਂਜੀ। ਹਾਂਜੀ ਹਾਂਜੀ ਚੱਲੇ, ਜ਼ਰੂਰ ਚੱਲੇ ਜੀ, ਹਾਂਜੀ।
ਕਿੰਨੇ ਕੁ ਘਰ ਹੋਣਗੇ ਅਜਿਹੇ ਪਿੰਡ 'ਚ?
ਸਰ, ਹੋ ਗਏ ਹੈਗੇ ਆ ਦਸ ਪੰਦਰਾਂ ਘਰ, ਹਾਂਜੀ।